ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ ਹੋ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤੇ ਬਲੌਗ ਨੂੰ ਕਰਿਆ ਕਰੋ ਜੀ ਫੁੱਲ ਵਾਚ। ਟਾਈਮ ਹੈ ਜੀ ਮਾਰਨਿੰਗ ਦਾ ਟਾਈਮ ਹੈ ਜੀ, ਪਤਾ ਨਹੀਂ ਜੀ ਟਾਈਮ ਕਿੰਨਾ ਹੋਇਆ ਪਿਆ, 9 ਨੂੰ ਹੋਊਗਾ।
ਮਾਂ 10 ਵਜੇ
ਤੇ ਕੱਲ੍ਹ ਵਾਲਾ ਜਿਹੜਾ ਤੁਸੀਂ ਬਲੌਗ ਦੇਖਿਆ ਹੋਣਾ ਤਾਂ ਤੁਹਾਨੂੰ ਵੀ ਜਿਹੜਾ ਬਲੌਗ ਹੈ ਬਹੁਤ ਜ਼ਿਆਦਾ ਪਸੰਦ ਆਇਆ ਹੋਣਾ। ਤੇ ਅੱਜ ਆਪਾਂ ਕਰਦੇ ਹਾਂ ਬਲੌਗ ਦੀ ਸਟਾਰਟਿੰਗ ਸੀਰਤ ਵਰਗਿਆਂ ਤੋਂ। ਪਾਉਣੀ ਇਹਨਾਂ ਨੇ ਪੂਰੀ ਖੱਪ ਤੇ ਹੁਣ ਬਾਹਰ ਆਈਆਂ, 10 ਵੱਜਣ ਵਾਲੇ ਆ, ਹੁਣ ਬਾਹਰ ਆਈਆਂ ਇਹ।
ਅਸੀਂ ਸਵੇਰੇ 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 ਬੇਇੱਜ਼ਤੀ ਕਰਾ ਕੇ ਆਏ ਅਸੀਂ, ਸਾਰੀਆਂ ਦੁਕਾਨਾਂ ਗਾਏ, ਸਾਨੂੰ ਕੁਝ ਨਹੀਂ ਮਿਲਿਆ।
ਸਵੇਰੇ ਸਵੇਰੇ
ਹਾਂ, ਦੁਕਾਨਾਂ ਖੁੱਲੀਆਂ ਨਹੀਂ ਸੀ।
ਇੱਕ ਵੈਸੇ ਦੋ ਖੁੱਲੀਆਂ ਸੀ, ਇੱਕ ਤੇ ਮਿਲੀ ਨਹੀਂ, ਦੂਜੀ ਬੰਦ ਸੀ, ਤੀਜੀ ਤੇ ਮਿਲ ਗਈ।
ਤੇ ਸਾਡਾ ਵਿਚਾਰਾ ਇਹ ਟਿੱਡਾ ਜਿਹੜਾ ਪੋਪਲ ਮੋਪਲਾ ਜਿਹੜਾ ਇਹ ਬਿਮਾਰ ਹੋਇਆ ਪਿਆ, ਹਜੇ ਠੀਕ ਨਹੀਂ ਹੈਗਾ। ਤੇ ਮੈਂ ਅੱਜ ਲਾਈਟ ਹੈ ਨਹੀਂ ਸੀਗੀ, ਹੁਣ ਲਾਈਟ ਆਈ ਹੈ, ਹੁਣ ਭਾਂਡੇ ਵਗੈਰਾ ਮਾਂਜਦੀ ਆ, ਫਿਰ ਕੱਪੜੇ ਵਗੈਰਾ ਧੋਵਾਂਗੇ। ਤੇ ਉੱਧਰ ਦੀਦੀ ਤੇ ਮੰਮੀ ਲੱਗੇ ਪਏ ਆ ਰਸੋਈ ਦਾ ਕੰਮ ਕਾਰ ਕਰਨ, ਦੁਪਹਿਰੇ ਦੇਣੇ ਆ ਕੀ ਕੰਮ ਕਾਰ ਕਰਨਾ ਕੋਈ, ਇਹਨਾਂ ਨੇ ਮੈਡੀਸਨ ਵਗੈਰਾ ਬਣਾਉਣੀ ਆ ਸਿਰ ਦੀ।
ਜਿਹਦੇ ਕੋਲ ਮੈਂ ਗਈ ਸੀ ਬਾਲ ਇੰਨੀਆਂ ਨਵੀਆਂ ਨਵੀਆਂ ਚੀਜ਼ਾਂ ਬਹੁਤ।
ਚੱਲਾਂਗੇ ਆਪਾਂ।
ਮੱਕੀ ਦੀ ਰੋਟੀ ਖਾਓਗੇ ਕਿ ਕਣਕ ਦੀ?
ਕਿੰਨਾ ਤੇ ਚੱਲਾਂਗੇ?
ਕਣਕ।
ਕਣਕ ਦੀ।
ਕਣਕ ਮੈਂ ਖਾ ਸਕਦਾ।
ਤੂੰ ਰੋਟੀ ਤੈਨੂੰ ਚੌਲ ਬਣਾ ਦਾਂਗੇ, ਦੇਣੇ ਆ।
ਹਾਂ ਹਾਂ, ਚੱਲ ਸਾਨੂੰ ਵੀ।
ਚੌਲ ਚੌਲ ਖਾ ਲਾਂਗੇ, ਅਸੀਂ ਵੀ ਚੌਲ ਖਾ ਲਾਂਗੇ।
ਹਾਂ, ਅਸੀਂ ਵੀ ਚਾਵਲ ਖਾ ਲਾਂਗੇ।
ਫਿਰ ਦੇਣੇ ਆ ਬੀਬੀ, ਨਾਲ ਦੀ ਨਾਲ ਤਿਆਰ ਹੋ।
ਉਹ ਮਾੜੀ।
ਚੱਲ ਬਈ ਮੈਂ ਕੰਮ ਕਰਦੀ ਆ।
ਖਿਚੜੀ।
ਹੈਲੋ,
ਹਾਂਜੀ ਪੁੱਤ, ਰੋਟੀ ਖਾ ਲਓ।
ਮੈਂ ਅਸੀਂ ਤਾਂ ਚੌਲ ਖਾਵਾਂਗੇ।
ਚੌਲ ਖਾਓਗੇ?
ਹੂੰ, ਨਾਲੇ ਚੀਜ਼ੀਆਂ ਖਾਵਾਂਗੇ।
ਚੌਲ ਬਣਾਉਣੇ ਆ? ਚੀਜ਼ੀਆਂ ਖਾ ਕੇ ਅੱਗੇ ਉਹ ਢਿੱਡ ਦੁਖਦਾ ਕਹੀ ਜਾਂਦੀ ਹੈ, ਬਿਮਾਰ ਹੋ ਜਾਓਗੇ ਫਿਰ।
ਨਹੀਂ ਹੁੰਦੇ, ਨਹੀਂ ਹੁੰਦੇ।
ਹੂੰ। ਹੁੰਦੇ ਕਿਉਂ ਨਹੀਂ? ਹੋਵੋਗੇ ਫਿਰ। ਹੂੰ।
ਆ ਵੈਸੇ ਮੂੰਹ ਮਾਰੇ ਹੀ ਪਈ ਆ। ਦੱਸ।
ਮੇਰੇ ਵੱਲ ਹੀ ਮੂੰਹ ਲਗਾ ਕੇ ਰੱਖਣਾ ਗੱਬੀ ਦੇ ਵੱਲ।
ਇੱਕ
ਜਾ ਮੰਮੀ ਵੱਲ ਜਾ।
ਚੱਲ ਮੈਨੂੰ ਐਂ ਦੱਸ ਕੁਐਸਚਨ। ਚੱਲ ਰਹਿਣ, ਤੂੰ ਰਹਿਣ ਦੇ, ਤੂੰ ਰਹਿਣ ਦੇ।
ਤੂੰ ਨਾ ਜਾ, ਮੰਮੀ ਕੋਲੇ ਜਾ।
ਸਾਰੇ ਕੰਮ ਲੇਟ ਹੋ ਗਏ ਅੱਜ, ਇਸ਼ਨਾਨ ਪਾਣੀ ਵੀ ਸਾਰਿਆਂ ਦਾ ਲੇਟ ਹੈ।
ਹੂੰ।
ਬੀਬੀ ਹੁਣ ਨਹਾਉਂਦੀ ਹੈ 10 ਵਜੇ। ਸੀਰਤ ਕੀ ਕਹੀ ਜਾਂਦੀ?
ਰੋਟੀ ਬਣਾਈ ਦਾ।
ਗਾਇਸ, ਇਹ ਸਾਡੀ ਨਵੀਤ ਕੌਰ, ਇਹ ਟੌਪ ਦੀ ਮੰਗਤੀ ਹੈ ਗਾਇਸ, ਟੌਪ ਦੀ ਮੰਗਤੀ।
Same to you.
ਹੋਰ ਸੁਣਾਓ ਗਾਇਸ, ਕੀ ਹਾਲ ਚਾਲ ਹੈ?
ਮੈਂ ਕੀ ਸੁਣਾਵਾਂ, ਜੇ ਮੇਰੇ ਕੋਲ ਕੋਈ ਗੱਲ ਹੋਊਗੀ ਮੈਂ ਤੁਹਾਨੂੰ ਸੁਣਾ ਦੂੰਗੀ।
ਤੁਹਾਡੇ ਕੋਲ ਕੋਈ ਗੱਲ ਨਹੀਂ ਹੈਗੀ?
ਨਹੀਂ ਹੈਗੀ। ਇਹ ਤਾਂ ਪੁੱਛੋ।
ਕਿਵੇਂ ਆ?
ਮੜਾ ਨਾ ਉੱਪਰ ਚੱਕ ਲਾ। ਐਡਾ ਕੁ ਥੋੜੀ।
ਸਾਡੀ ਮਾਮੀ ਨੂੰ ਸਵੇਰੇ ਸਵੇਰੇ ਕੰਮ ਲਾ ਦਿੰਦੇ ਆ, ਵਿਚਾਰੀ ਉੱਠਦੀ ਬਾਅਦ ਚੋਂ ਆ, ਕੰਮ ਪਹਿਲਾਂ ਕਰਦੀ ਆ।
ਪਈ ਪਈ ਕੰਮ ਕਰਨ ਲੱਗ ਜਾਨੀ।
ਹੋਰ ਸੁਪਨੇ ਵੀ ਕੰਮ ਦੇ ਹੀ ਆਉਂਦੇ ਆ।
ਕੇ ਤੇ ਵਲੌਗ ਬਣਾਇਆ ਸੀ ਦਾ ਕਿਵੇਂ ਬਣਾਈ ਜਾਂਦੀ ਸੀ ਦਾ ਐਵੇਂ।
ਪੜਨਾਨੀ ਤੇਰੀ
ਮੇਰੀ ਪੜਨਾਨੀ ਕਹਿੰਦੇ ਗਾਇਸ ਬਾਥ ਲੈ ਕੇ ਆਏ ਆ ਸਵੇਰ ਬਾਤ, ਸਵੇਰ ਬਾਤ। ਹੁਣ ਮੇਰੀ ਪੜਨਾਨੀ ਧੁੱਪ ਸੇਕेंगे ਬੀਬੀ।
ਬੀਬੀ ਤੇ ਬੀਬੀ ਵੀ ਲੱਛ ਗਈ ਹੈ।
ਬੀਬੀ ਦਾ ਗਿਫਟ ਨਾਲ ਹੀ ਹੁੰਦਾ।
ਬੀਬੀ ਦਾ ਗਿਫਟ ਓਏ, ਇਹ ਚ ਕੀ ਆ?
ਗੋਲੀਆਂ।
ਗੋਲੀਆਂ ਤੇ ਨਾਲੇ ਆਈ ਉਹ ਕੀ ਇਹਨੂੰ ਆਂਹਦੇ ਆ, ਕਿਰਪਾਨ, ਕੰਘਾ।
ਬੀਬੀ ਦਾ ਗਿਫਟ ਚੈੱਕ ਕਰੋ ਗਾਇਸ, ਗੋਲੀਆਂ ਦਾ।
ਮੈਂ ਰੋਟੀ ਖਾਣੀ। ਚਲੋ ਕੋਠੇ ਚੱਲੇ ਆ ਬਾਈ। ਵੈਸੇ ਆਪਾਂ ਕੋਠੇ ਤੇ ਕੀ ਕਰਨ ਚੱਲੇ ਆ? ਕਦੀ ਕਦੀ ਵਲੌਗ ਬਣਾਉਣੇ ਨੇ ਅਸੀਂ ਕੋਠੇ ਤੇ। ਇੱਕ ਵਾਰ ਮੈਂ ਡਿੱਗ ਪਿਆ ਕੋਠੇ। ਦਿਖਾਈ ਪੱਥਰ। ਬਹੁਤ ਗੰਦਾ। ਕਲਰ ਕਰ ਬਣ। ਗਾਇਸ, ਅਸੀਂ ਆ ਗਏ ਹਾਂ ਕੋਠੇ ਤੇ। ਜੰਗਲ ਵਿੱਚ ਜਦੋਂ ਅਸੀਂ ਕੋਠੇ ਤੇ ਗੰਨੇ ਖਾਦੇ ਸੀ ਨਾ।
ਲਓ ਜੀ, ਟਾਈਮ ਹੋ ਗਿਆ 11:15 ਦਾ ਤੇ ਅਸੀਂ ਰੋਟੀ ਪਾਣੀ ਛਕ ਲਿਆ। ਸੁੰਬਰ ਸੂਰ ਆਪਣਾ ਪਿਆ ਹੀ ਹੈ ਰਸੋਈ ਦਾ, ਜਾਣੀ ਕਿ ਤੇ ਭਾਂਡੇ ਤੇ ਕੱਪੜੇ ਅੱਜ ਚੱਲੀ ਜਾਣਗੇ। ਤੇ ਬੱਚੇ ਨਹੀਂ ਖਾਂਦੇ ਹੈਗੇ ਰੋਟੀ, ਕਿਉਂਕਿ ਸਮਰੀਤ ਨੂੰ ਰੋਟੀ ਦੇਣੀ ਨਹੀਂ ਹੈਗੀ, ਉਹਨੂੰ ਬਣਾਉਣੇ ਸੀਗੇ ਚੌਲ। ਤੇ ਫਿਰ ਸੀਰਤ ਤੇ ਨਵਰੀਤ ਕੌਰ ਵੀ ਕਹਿੰਦੀ ਅਸੀਂ ਵੀ ਚੌਲ ਹੀ ਖਾਣੇ ਆ, ਤਾਂ ਕਰਕੇ ਹੁਣ ਇਹਨੂੰ ਲੱਗਣ ਲੱਗਿਆ ਤੜਕਾ। ਹੁਣ ਭੁੱਖ ਲੱਗੀ ਉਹਨਾਂ ਨੂੰ, ਮੰਗ ਹਟੀਆਂ ਦੋ ਵਾਰੀ ਵਾਰੀ ਵਿੱਚ
ਇੱਕ ਕਲਰ ਮੈਂ ਪਾਣੀ ਹਲਦੀ ਪਾਣੀ।
ਥੋੜੀ ਜਿਹੀ ਹਲਦੀ ਪਾ ਦੂੰਗੀ, ਕਲਰ ਜਿਹਾ ਬਣ ਜੂਗਾ ਫਿਰ। ਬਸ ਫਿਰ ਨਹੀਂ ਬਾਹਲੇ ਵਾਈਟ ਜੇ ਲੱਗਣਗੇ। ਬਸ ਫਿਰ ਇਹਦਾ ਰਸੋਈ ਦਾ ਕੰਮ ਨਿਬੇੜ ਕੇ ਫੇਰ ਹੀ ਆਪਾਂ ਕੱਪੜਿਆਂ ਤੇ ਭਾਂਡਿਆਂ ਵੱਲ ਜਾਵਾਂਗੇ, ਕਿਉਂਕਿ ਇੱਥੋਂ ਸਾਫ਼ ਹੋ ਜਾਊਗਾ, ਮੁੜ ਕੇ ਜੋ ਵੀ ਕੁਛ ਇੱਥੇ ਕਰਨਾ ਹੋਊਗਾ, ਕਿਉਂਕਿ ਚੱਲੇ ਹੀ ਜਾਣਾ ਸਾਰਾ ਦਿਨ। ਤੇ ਫਿਰ ਆਪਦਾ ਆਰਾਮਦਾਰੀ ਨਾਲ ਜਦੋਂ ਰਸੋਈ ਸਾਫ਼ ਹੋ ਜੇ ਨਾ, ਅੱਧਾ ਕੰਮ ਤਾਂ ਉਹਦੀ ਨਿਬੜ ਜਾਂਦਾ ਗਾ। ਜਿੰਨਾ ਚਿਰ ਰਸੋਈ ਸੈਲਫ ਐਂ ਭਰੀ ਪਈ ਹੋਵੇ ਨਾ, ਉਹਨਾਂ ਚਿਰ ਤਾਂ ਐਂ ਲੱਗਦਾ ਵੀ ਸਾਰੇ ਕੰਮ ਹੀ ਅਧੂਰੇ ਪਏ ਹੈਗੇ। ਬਸ ਮੈਂ ਚੱਲ ਹੁਣ ਉਹਨਾਂ ਨੂੰ ਇੱਕ ਵਾਰੀ ਹੁਣ ਚੌਲ ਬਣਾ ਕੇ ਦੇ ਤੇ, ਦੁਪਹਿਰ ਨੂੰ ਵੀ ਉਹਨਾਂ ਨੇ ਚੌਲ ਹੀ ਖਾਣੇ ਆ। ਸੀਰਤ ਰੋਟੀ ਘੱਟ ਖਾਂਦੀ ਆ, ਉਹਨੂੰ ਬੰਦ ਗੋਭੀ ਦੀ ਇੰਨੀ ਟੇਸਟੀ ਸਬਜ਼ੀ ਹੁੰਦੀ ਆ ਤੇ ਉਹਨੂੰ ਪਸੰਦ ਨਹੀਂ ਹੈਗੀ ਗੀ, ਕਹਿੰਦੀ ਮੈਂ ਨਹੀਂ ਖਾਣੀ ਇਹ। ਤੇ ਰਾਤ ਵੀ ਪਰੌਂਠੇ ਖਾਦੇ ਇਹਨਾਂ ਨੇ ਨੂਣ ਮਿਰਚਾਂ ਵਾਲੇ, ਸਿਮੂ ਨੂੰ ਵਿਚਾਰੀ ਨੇ ਖਾਦੇ ਹੀ ਨਹੀਂ, 2 ਦਿਨ ਹੋ ਗਏ। ਤਾਂ ਕਰਕੇ ਮੈਂ ਹਨਾ ਹੁਣ ਸਾਰਾ ਦਿਨ ਪੀਸ ਜੇ ਖਾ ਕੇ ਵੀ ਜਿਹੜਾ ਜਵਾਕ ਦਾ ਚਿੱਤ ਜੱਕ ਜਾਂਦਾ ਗਾ, ਤਾਂ ਕਰਕੇ ਨਾ ਮੈਂ ਚੱਲ ਚੌਲ ਬਣਾ ਦਿੰਦੀ ਹਾਂ, ਨਾਲੇ ਦਿਨੇ ਖਾ ਲੈਣਾ। ਲਓ ਜੀ, ਨੂਣ ਮਿਰਚ ਆਪਾਂ ਦਿੱਤਾ ਵਿੱਚ ਪਾ, ਵਿੱਚ ਆਲੂ ਉਲੂ ਪਵਾ ਲਏ ਇਹਨਾਂ ਨੇ, ਤੜਕਾ ਲਾ ਕੇ ਮੇਰਾ ਕੰਮ ਨਿਬੜ ਜੂ ਬਾਅਦ, ਬਾਕੀ ਚੱਲੀ ਜਾਊਗਾ। ਬਾਕੀ ਸਿਰ ਦੀ ਦਵਾਈ ਦਵੂਈ ਬਣਾਉਣੀ ਹੈ, ਕੜਾਹੀ ਚੜੀ ਰਹਿਣੀ ਹੈ, ਚੱਲੀ ਜਾਣਾ ਕੰਮ ਕਾਰ। ਲਓ ਜੀ, ਬੱਚਿਆਂ ਦੇ ਜਿਹੜੇ ਚੌਲ ਹੈ ਰੈਡੀ ਹੋ ਗਏ ਤੇ ਰਸੋਈ ਸਾਰੀ ਸਾਫ਼ ਹੋ ਗਈ। ਹੁਣ ਜਾ ਕੇ ਟੈਨਸ਼ਨ ਫਰੀ ਹੋਏ ਆ, ਜਾਣੀ ਕਿ ਜਦੋਂ ਆਹ ਰਸੋਈ ਦਾ ਕੰਮ ਨਿਬੜ ਜੇ ਨਾ, ਮੰਨ ਲਓ ਸਾਰੇ ਕੰਮ ਨਿਬੜ ਗਏ। ਲਓ ਜੀ, ਹੁਣ ਆਪਾਂ ਜਵਾਕਾਂ ਨੂੰ ਬਰਾਈਏ, ਢਿੱਡ ਭਰੀਏ ਇਹਨਾਂ ਦਾ। ਕੁੱਕਰ ਬੰਦ ਕਰਕੇ ਰੱਖ ਦੇਣਾਗਾ ਤੇ ਆਪਦਾ ਦਿਨੇ ਵੀ ਇਹੀ ਖਾ ਲਿਓ। 12 ਦਾ, 11:30 ਦਾ ਹੋ ਗਏ ਵੈਸੇ। ਖੁਸ਼?
ਯੈਸ।
ਹੈਪੀ?
ਯੈਸ।
ਖਾਓ ਬੇਬੀ, ਖਾਓ। ਆਏਗਾ ਤਾਂ ਬਾਹਰ ਹੀ ਹੋਣਾ।
ਜਮਾ ਹੀ ਇੱਥੇ ਵੇਖ, ਮੇਰਾ ਹੀ ਮੂੰਹ ਲੱਗਿਆ ਨਾ ਤੇ ਬਿੰਗੇ ਜਿਹੇ ਮੂੰਹ ਵਾਲਾ।
ਹਾਂ ਨੀ, ਕਿਵੇਂ ਹੁੰਦੇ ਸੀ ਨਾ ਛੋਟੇ ਹੁੰਦੇ ਆ ਨਾ, ਕਿਹੋ ਜਿਹੇ ਹੁੰਦੇ ਸੀਗੇ।
ਲਓ ਜੀ, ਤੁਸੀਂ ਚਾਚੇ ਕਾ ਗਾਰਡਨ ਚੈੱਕ ਕਰੋ।
ਜਲੂਸ ਬਣਾਇਆ
ਜਲੂਸ ਕਾਹਦੇ ਨਾਲ ਕੁੜੇ, ਐਡੀ ਸੋਹਣੀ ਹਰੇ ਵਾਈ ਹੈਗੀ, ਅਮਰੂਦਾਂ ਦੇ ਬੂਟੇ ਲੱਗੇ, ਧਨੀਆ ਲੱਗਿਆ।
ਲੈ, ਇਹ ਤਾਂ ਵਧੀਆ ਚੀਜ਼ ਹੈ। ਸਾਰੀਆਂ ਕੰਮ ਦੀਆਂ ਚੀਜ਼ਾਂ ਨੇ ਦੇਖੋ, ਪਾਲਕ, ਕੱਚੀ ਪਾਲਕ ਖਾਓ, ਧਨੀਆ ਖਾਓ।
ਰਵੀ ਐ ਪਾਈ।
ਸਾਡੇ ਮੇਰੇ ਪਸੰਦ ਦੀ ਚੀਜ਼ ਆ ਗਈ ਚਿੱਬੜ। ਆ ਚੱਲਿਆ ਲੈ, ਐ ਐਨਕ ਲਾਉਣ ਆਇਆ ਸੀ।
ਓਏ ਆ ਤੇਰੀ ਫੋਟੋ ਤਾਂ ਵੇਖ ਲੈਂਦਾ, ਫੋਟੋ ਤਾਂ ਵੇਖ ਲੈਂਦਾ ਆਪਦੀ।
ਭੇਜ ਦੀ। ਭੱਜ ਗਿਆ ਕੈਮਰਾ ਖੁੱਲਣ ਦੇ ਨਾਂ ਤੇ। ਲਓ ਜੀ, ਸਾਨੂੰ ਨਾ ਪਾਲੀ ਨੇ ਬਿਸਕੁਟਾਂ ਨਾਲ ਚਾਹ ਪਿਆਈ, ਪਰ ਸਾਡੀ ਪਲੇਟ ਨਹੀਂ ਲੈ ਕੇ ਆਈ।
ਅਸੀਂ ਉਹਦੇ ਨਾਲ ਹੀ ਸਿੱਧੇ ਅਸੀਂ ਗੁੱਡੇ ਬਿਸਕਟ ਉਹਦੇ ਚ ਕੱਢੇ, ਪੈਕਟ ਚ ਹੀ।
ਪਲੇਟ ਨਹੀਂ ਲੈ ਕੇ ਆਈ। ਕਦੀ ਆਈ ਖਾ ਲਓ, ਇੱਕ ਹੋਰ ਮਾਂਜਣ ਵਾਲੀ ਕਰੋਗੇ।
ਪਲੇਟਾਂ 'ਚ ਤਾਂ ਸਾਰੇ ਹੀ ਖਵਾਉਂਦੇ ਆ, ਆਏ ਨਹੀਂ ਕੋਈ ਖਵਾਉਂਦਾ।
ਹਾਂ।
ਹੁਣ ਤੁਸੀਂ ਇਹ ਸੋਚੋ ਵੀ ਲਿਫਾਫਾ ਖਾਲੀ ਕਰਨਾ ਹੈ, ਪਲੇਟ 'ਚ ਤਾਂ ਇੱਕ ਹੀ ਖਾਂਦਾ ਹੁੰਦਾ।
ਚਲ ਫਿਰ ਮੈਂ ਇੱਕ ਹੋਰ ਲੈ ਲੈਣੀ, ਮੈਂ ਸੰਗਦੀ ਜੀ ਨੇ ਚੱਕਿਆ ਸੀ।
ਲੈ,
ਆ ਕਰਦੇ ਕਰਦੇ ਵਾਸਤੇ ਰੱਖੀ ਇੱਥੇ।
ਬਿਸਕੁਟ ਵੱਢਣ ਨੂੰ।
ਇੱਥੇ ਮੈਂ ਕੀ ਕੀਤਾ ਸੀ ਪਹਿਲਾਂ, ਦਵਾਈਆਂ ਕੱਟੀਆਂ ਸੀ ਆਪਦੀਆਂ ਗੋਲੀਆਂ।
ਆਹਾਂ,
ਬੀਬੀ ਵਾਂਗੂ ਕਰ ਦੇ ਨਾਲ।
ਗੋਲੀਆਂ ਵੱਡੀਆਂ ਨਹੀਂ ਜਾਂਦੀਆਂ, ਟੁੱਟਦੀਆਂ ਨਹੀਂ ਵਿਚਾਲੇ। ਪਾਪੇ ਨੇ ਵੀ ਅੱਧੀਆਂ ਅੱਧੀਆਂ ਲੈਣੀਆਂ ਹੁੰਦੀਆਂ, ਮੈਂ ਵੀ ਅੱਧੀਆਂ ਅੱਧੀਆਂ, ਫਿਰ ਕਰ ਦੇਣਾ ਐਂ ਚੀਰ ਪਾ ਲਈਦਾ ਵਿੱਚ।
ਸਾਡੇ ਬੀਬੀ ਵਾਂਗੂ ਉਹਨਾਂ ਨੇ ਵੀ ਐਂ ਜਮਾਂ ਚੌਥਾ ਹਿੱਸਾ ਕਰਤਾ ਗੋਲੀਆਂ ਦਾ, ਪਰ ਲੈਣੀ ਜ਼ਰੂਰ ਹੈ, ਬਸ ਇੱਕ ਅਸਰ ਹੋ ਜਾਂਦਾ ਵੀ ਗੋਲੀ ਲਈ ਹੈ।
ਮਨ ਨੂੰ ਐਵੇਂ ਜਿਹਾ ਹੋ ਜਾਂਦਾ ਕਿ ਦਵਾਈ ਲੈ ਲਈ।
ਨਹੀਂ, ਸਾਨੂੰ ਡਾਕਟਰ ਨੇ ਦੱਸੀ ਅੱਧੀ ਅੱਧੀ ਗੋਲੀ ਆ।
ਅੱਛਾ।
ਮੈਂ ਹੁਣ ਤਾਂ ਲਈਆਂ ਚਾਰ ਗੋਲੀਆਂ
ਮੈਂ ਲੈਤੀ ਨਹੀਂ ਅੱਜ।
ਹੂੰ।
ਤੇ ਸ਼ਾਮ ਨੂੰ ਲੈਣੀਆਂ ਛੇ।
6।
10 ਗੋਲੀਆਂ ਮੇਰੀਆਂ।
ਤਾਂ ਹੀ ਭੱਜੀ ਫਿਰਦੀ ਰਹਿੰਦੀ ਪਾਲੇ ਤੂੰ।
ਤੇ ਹੋਰ ਕੀ ਆ ਮੇਰੇ ਚ?
ਗੋਲੀਆਂ ਦੇ ਸਿਰ ਤੇ।
ਜੀ, ਸੂਈ ਮਾਰ ਕੇ ਵੇਲਾ ਖੂਨ ਤਾਂ ਮਾੜਾ ਜਿਹਾ ਨਿਕਲੂਗਾ। ਖੂਨ ਤਾਂ ਮੇਰੇ 7-8 ਗ੍ਰਾਮ ਹੀ ਹੁੰਦਾ ਮੈਂ।
ਮੂੰਹ ਦਾ ਵੀ ਤੇਰੇ ਦਾ ਬਹੁਤ ਫਰਕ ਪੈ ਗਿਆ ਹੁਣ ਤਾਂ। ਤੈਨੂੰ ਇਹ ਧੜਕਣ ਦੀ ਗੋਲੀ ਦਵਾਈ ਲੱਗੀ ਹੋਈ?
ਬਥੇਰੇ ਤਰ੍ਹਾਂ ਦੀ ਹੈ। ਹੋਰ ਲੈ ਲਾ।
ਐਂਡ ਤੇ ਹੁਣ ਇਲਾਇਚੀ ਪੈ ਗਈ। ਜਵਾਕਾਂ ਨੂੰ ਆਪਣੇ ਨੂੰ ਪਤਾ ਨਹੀਂ ਲੱਗਿਆ ਹਨਾ, ਨਹੀਂ ਤਾਂ ਆ ਜਾਂਦੀਆਂ ਕਦੋਂ ਦੀਆਂ ਮਾਰਦੀਆਂ ਛਾਲਾਂ।
ਮਾਂਜ ਦਿੰਨੀ ਆ ਪੇਟੀ ਚੰਗੀ ਤਰ੍ਹਾਂ ਸੁਕਾ ਕੇ ਕੱਪੜੇ ਨਾਲ।
ਜਿਵੇਂ ਪਹਿਲੇ ਆ ਬੂਟਾ ਵੱਧ ਗਿਆ, ਇਹ ਫਲ ਨਹੀਂ ਲੱਗਿਆ ਹਨਾ।
ਯਾਰ ਇਹਨੂੰ ਫਲ ਲੱਗਣਾ ਚਾਹੀਦਾ।
ਪਾਲਾ ਹੋਰ ਥੋੜੀ।
ਦੋਨੇ ਅਲੱਗ-ਅਲੱਗ ਉਸ ਦੇ ਆ ਹਨਾ।
ਆ ਤਾਂ ਇਹਨੂੰ ਤਾਂ ਪਾਪਾਂ ਦਾ ਲਾਲ ਅਮਰੂਦ ਲੱਗਣਗੇ। ਸੁਜਿੰਦਰਾਂ ਦਾ ਦੋਨਾਂ ਨੂੰ ਹੀ ਲਾਲ ਲੱਗਣਗੇ, ਦੇਸੀ ਆ ਬੂਟੇ।
ਨਹੀਂ, ਆ ਤਾਂ ਇਹਦੇ ਤਾਂ ਹਰੇ ਆਹ ਚਿੱਟੇ ਲੱਗਣਗੇ।
ਇਹ ਆਂਦਾ ਦੇਸੀ ਆ ਬੂਟੇ, ਦੇਸੀਆਂ ਨੂੰ ਲਾਲ ਹੀ ਲੱਗਦੇ ਹੁੰਦੇ ਇੱਕ ਵਾਰ।
ਪੱਤਿਆਂ ਦਾ ਫਰਕ ਪਤਾ ਲੱਗ ਜਾਂਦਾ ਨਾ।
ਜਿਹੜੇ ਆਹ ਬੂਟੇ ਦੇ ਪੱਤੇ ਆ, ਇਹ ਜਿਹੜੇ ਸਾਡੇ ਜਿਹਦੇ ਵੱਡੇ ਵੱਡੇ ਅਮਰੂਦ ਲੱਗਦੇ ਉਹੇ ਜਿਹੇ। ਰਾਤ ਤੁਸੀਂ ਤੋੜਿਆ ਸੀ ਅਮਰੂਦ ਇੱਕ ਵੱਡਾ?
ਹਾਂ।
ਮੈਂ ਲੁਕੋਈ ਜਾਂਦੀ ਸੀ ਕਿੱਦੇ ਦੀ। ਮੈਂ ਲੁਕੋਈ ਜਾਂਦੀ ਸੀ, ਮੈਂ ਕਿਹਾ ਹੋਰ ਬਣ ਜਾਂਦੇ, ਪੱਕਾ ਹੋ ਜਾਂਦੇ ਇਹਨੂੰ।
ਸੁਜਿੰਦਰ ਹੁਣ ਤਾਂ ਧੁੱਪਾਂ ਲੱਗਣ ਲੱਗ ਗਈਆਂ, ਥਾਂ ਵੀ ਗੁੱਡ ਦੇਵੇ।
ਕਾਹਦੇ ਵਾਸਤੇ?
ਗੰਢੇ ਲਾ ਦਗੇ ਇੱਥੇ ਹੁਣ।
ਲਾ ਦੋ, ਹੁਣ ਤਾਂ ਟਾਈਮ ਹੈ।
ਹਾਂ ਯਾਰ, ਹਰੇ ਗੰਢੇ ਤਾਂ ਹੋਣ ਹਨਾ, ਹਰੇ ਗੰਢਿਆਂ ਦੀ ਚਟਨੀ ਬਹੁਤ ਸਵਾਦ ਲੱਗਦੀ ਇਹਨਾਂ ਦਿਨਾਂ 'ਚ।
ਹੋਰ ਹੁਣ ਭਾਲ ਤੇ ਹੋਰ ਵਾਧੂ ਸੋਹਣੇ ਸਾਡੇ ਤਾਂ ਇੱਥੋਂ ਹੀ ਨਿਕਲੇ ਇਹਦੇ ਚੋਂ।
ਪਾਲਿਆ ਚੁੱਬੜੇ ਨੇ ਕਿੱਥੋਂ ਕੱਢੇ ਆ?
ਪਾਲਕ ਵੱਡੀ ਸੀ, ਆਲੂ ਵੀ ਲਾਏ ਆ ਮੈਂ।
ਕਿੱਥੇ ਲਾਏ ਆ?
ਆ ਵੱਟਾਂ ਤੇ।
ਦੋ ਵੱਟਾਂ ਆਹ ਵੀ ਵੱਟ ਜੀ ਤੇ ਦੋ ਆਲੂ ਨੱਪੇ ਸੀ, ਐ ਫੈਲੇ ਪਏ ਆ।
ਕਿਲੋ ਕਾ ਜਾਣਗੇ।
ਕਿਲੋ 1.5 ਕਿਲੋ ਨਿਕਲੇ ਆਉਂਦੇ ਹੁੰਦੇ ਨਹੀਂ।
ਤੇ ਸਾਰੀਆਂ ਵੱਟਾਂ ਦੀ ਲਾ ਲੈਂਦੀ ਨਾ ਵਧੀਆ।
ਉਦੋਂ ਗੋਭੀ ਲਾਈ ਸੀ ਇਹਨਾਂ ਵੱਟਾਂ ਤੇ।
ਇਹ ਗੋਭੀ ਤਾਂ ਇੱਕ ਟਾਈਮ ਤੇ ਜੀ ਨਹੀਂ ਕਰਦਾ ਹਨਾ।
ਫੁੱਲ ਗੋਭੀ ਨੂੰ ਤਾਂ ਜਮਾ ਜੀ ਨਹੀਂ ਕਰਦਾ।
ਸਾਡੀ ਗੋਭੀ ਤੋਂ ਤਾਂ ਨਹੀਂ, ਸਾਡੀ ਗੋਭੀ ਤੋਂ ਤਾਂ ਜਮਾ ਜੀ ਨਹੀਂ ਅੱਕਿਆ ਸਾਡਾ।
ਪਾਪਾ ਅੱਜ ਫੇਰ ਇੰਨੀ ਚੱਕ ਲਿਆਏ।
ਅਸੀਂ ਤਾਂ ਵਾਧੂ ਖਾਧੀ ਆ, ਬਾਹਲੀ ਸਵਾਦ ਬਣੀ ਸੀ।
ਬੰਦ ਗੋਭੀ ਵਧੀਆ ਲੱਗਦੀ ਐ।
ਆ ਪਾ ਲਾ ਕੇ ਥੋੜੀ ਜਿਹੀ ਤੱਤੀ ਜੀ।
ਤੂੰ ਪੁੱਛ ਲਾ ਲੈ। ਹੇ, ਮੈਂ ਤਾਂ ਆਪ ਲਾਉਣੇ ਆ ਹਜੇ।
ਝਾੜੂ ਵੀ ਨੀ ਲਾਇਆ ਮੈਂ।
ਆ ਕੇ ਬਹਿ ਗਈਆਂ ਇੱਥੇ।
ਉਵੇਂ ਪਿਆ ਜੀ ਕਿ
ਹੂੰ।
ਯਾਰ ਬਿਨਾਂ ਐਨਕ ਤੋਂ ਤਾਂ ਐ ਹਨੇਰੇ ਜੀ ਤੁਰੇ ਫਿਰਦੇ ਆ, ਬਹੁਤ ਵੇਲਾ ਕੱਲੀ ਕੱਲੀ ਦਰਜ ਦੀਂਦੀ ਏ ਕੀੜੀ ਤੁਰੇ।
ਕੱਲੀ ਕੱਲੀ ਦਰਜ ਦੀ
ਹੋਰ ਕੁਛ?
ਅੰਨੀ ਬੋਲੀ।
ਤੂੰ ਮੇਰੇ ਮੁੰਡੇ ਨੂੰ ਨਜ਼ਰ ਲਵਾ ਦੇਂਗੀ ਭਾਈ, ਮੈਂ ਇੰਨਾ ਸੋਹਣਾ
ਨਹੀਂ ਲੱਗਦੀ ਇਹਦੇ ਨਾ, ਇੱਥੇ ਕੰਨ ਦੇ ਪਿੱਛੇ ਕਾਲਾ ਟਿੱਕਾ ਲਾ ਦਿਆ ਕਰ।
ਲਾਉਣਾ ਪੈਂਦਾ। ਦਾਦਾ ਇਹਦਾ ਕਹਿ ਦਿੰਦਾ ਭਾਈ ਕਾਲਾ ਟਿੱਕਾ ਲਾ ਜਿੱਦੇ ਤਿਆਰ ਹੋ ਕੇ ਕਿਤੇ ਜਾਂਦਾ।
ਹੋਰ ਨਿੱਕਾ ਜਿਹਾ ਕਾਕਾ ਗਾਣਾ ਇਹ। ਕਿਹਦੀ ਇਹ?
ਸੁਖਜਿੰਦਰ ਵੇਖੀ, ਆ ਜੋਤੂ ਆ, ਆ ਪਾਲਮ ਆ, ਆ ਨਿਮਰਤ ਚੱਕਿਆ ਵਾ ਹਨਾ, ਤੇ ਰਵੀ ਤੇ ਸੁਖਜਿੰਦਰ ਵੇਖੀ।
ਜਮਾ ਮੇਰਾ ਹੀ ਮੂੰਹ ਲੱਗਿਆ ਸੁਖਜਿੰਦਰ ਦੇ।
ਦੇਖ ਲਈ ਮੈਂ ਫੋਟੋ ਸੁਖਜਿੰਦਰ ਦੀ, ਨਿੱਕੇ ਹੁੰਦੇ ਦੀ ਫੋਟੋ। ਇਹ ਏਦਾਂ ਕਰੋ। ਲੈ ਤੂੰ ਲੁਕਦਾ ਰਹਿਣਾ, ਤੇਰੇ ਨਿੱਕੇ ਹੁੰਦੇ ਦੀ ਪਿੱਕ ਵੀ ਦਿਖਾਤੀ ਸੁਖਜਿੰਦਰ। ਇਹ ਮੁੰਡਾ ਸਾਡਾ ਬੜਾ ਖਰਾਬ।
ਉਦੋਂ ਬੜਾ ਇਹਨੂੰ ਸ਼ੌਂਕ ਹੁੰਦਾ ਸੀ ਸਪਾਈਕਿੰਗਾਂ ਬਣਾਉਣ ਦਾ ਇਹ।
ਉਦੋਂ ਤਾਂ ਸਾਰੇ ਐਂ ਹੀ ਪਾਉਂਦੇ ਹੁੰਦੇ ਸੀ। ਬੱਦਲਬਾਈ ਫੇਰ ਹੋ ਗਈ। ਚਲੋ ਚੱਲੀਏ।
ਚਲ ਆ ਗੁਰਪ੍ਰੀਤ,
ਮੇਰਾ ਸ਼ਾਲ ਕਿੱਧਰ ਗਿਆ? ਸੁਖਜਿੰਦਰ ਛੱਡੀ। ਸੁਖਜਿੰਦਰ, ਇੱਥੇ ਸ਼ਾਲ ਪਿਆ ਮੇਰਾ।
ਓ ਗੁਰਪ੍ਰੀਤ।
ਆਏ ਊਠ ਤੇ ਚੜੀਆਂ ਹੋਈਆਂ ਸੀਗੀਆਂ ਸੀ।
ਤਾਂ ਤੇਰੀ ਦੇਖ ਕਿੰਨੇ ਕੰਮਾਂ 'ਚ ਹੱਥ ਪਾਉਣੀ ਆ ਮੈਂ। ਪਹਿਲਾ ਕੰਮ ਤਾਂ ਤੇਰੇ ਘਰੇ ਖੜੀ ਖੜੀ ਕਰੀ ਜਾਂਦੀ ਆ ਮੈਂ, ਤੇ ਫਿਰ ਮੈਂ ਘਰੇ ਜਾ ਕੇ ਜਿਹੜੇ ਕਰਨੇ ਪੱਠੇ ਪਾਉਣੇ ਆ ਪਸ਼ੂਆਂ ਨੂੰ। ਇਹ ਤੇ ਨਾਲ ਇਹ ਤੇ ਦਾੜੀ ਮੁੱਛ ਕਟਾਇਆ।
ਹਾਂ, ਇਹਦੇ ਨਾਲ ਤੈਨੂੰ ਕੌਣ ਸੁਣਦਾ? ਤਾਂ ਉਹਦੀ ਸੁਣਦਾ, ਉਹ ਕਹਿ ਦਿੰਦਾ ਨਾ ਆਇਆ ਹੁਣ ਨਹੀਂ ਮੈਂ ਕੁਛ ਕਰਦਾ।
ਸਹੀ ਗੱਲ, ਇਹਨਾਂ ਨੇ ਤੇ ਵਿਚਾਰਿਆਂ ਨੂੰ ਪਾਉਣੇ ਹੀ ਪੈਣੇ ਇਹਨਾਂ ਤਾਂ ਪੱਠੇ।
ਕਾਹਨੂੰ ਸੁਣਦਾ, ਮੈਂ ਤਾਂ ਪਾ ਵੀ ਆਇਆ।
ਪਾਇਆ ਏ? ਹਾਂ, ਸਿਆਣੇ ਜ਼ਿੰਮੇਦਾਰ ਬੰਦੇ ਆ ਇਹ, ਜ਼ਿੰਮੇਦਾਰ ਬੰਦੇ। ਇਹ ਹਜੇ ਜ਼ਿੰਮੇਵਾਰੀ ਇਹਨਾਂ ਦੇ ਸਿਰ ਤੇ ਪਈ ਨਹੀਂ।
ਮੈਂ 15 ਗੱਟੇ ਯੂਰੀਆ ਦੇ ਸੱਟ ਕੇ ਆਇਆ ਵਾਲ ਨਹੀਂ
ਜਿੱਦੇ ਕਿੰਨੇ
ਕਿਹਦੇ ਸਿੱਟਿਆ?
ਕਟਾ ਕੇ ਆਇਆ।
ਉਹ ਮੈਨੂੰ ਤਾਂ ਪਤਾ ਹੀ ਨਹੀਂ ਸੀ ਵੀ ਇਹ ਸਲਿੱਪ ਐ ਕੱਢ ਜੂਗੀ, ਮੈਂ ਤਾਂ ਐ ਸੀ ਵੀ ਉਹ ਹੀ ਮੁੜੂਗੀ ਇਹ।
ਆ ਮੈਂ ਤਾਂ ਆਖਿਆ ਕਿਤੇ ਨਾ ਅੱਗੇ, ਹਾਂ ਅੱਗੇ ਸਕੂਟਰਾਂ ਨੂੰ ਕਰਦੇ ਹੁੰਦੇ ਸੀ ਨਾ ਟੇਢਾ ਜਿਹਾ, ਮੈਂ ਕਿਤੇ ਜਾਣ ਕੇ ਕਰਦੇ ਹੋਗੇ ਉਹਨੂੰ।
ਮੈਂ ਆਖਿਆ ਕਿਤੇ ਪੈਟਰੋਲ ਇੱਧਰ ਨੂੰ ਟੇਢਾ ਕਰਦਾ।
ਰਿਸ਼ਤੇਦਾਰ ਜਾਂਦੇ ਹੱਥ ਨਹੀਂ ਝਾੜਦੇ, ਰਿਸ਼ਤੇਦਾਰ ਜਾਂਦੇ ਹੱਥ
ਨਹੀਂ ਆਇਆ ਨਾ, ਮੈਂ ਪਿਆਰ ਦਿੰਦੀ ਹਾਂ, ਪਿਆਰ ਮੈਂ ਦੇ ਦਿੰਦੀ ਹਾਂ।
ਹੱਥ ਝਾੜਨੇ ਵੀ ਚਾਹੀਦੇ ਆ, ਇਕੱਲੇ ਇਕੱਲੇ ਮਿਲਣਾ ਤਾਂ ਨਹੀਂ ਕੁਛ ਹੁੰਦਾ।
ਕੱਲ ਨੂੰ ਕਰ 10 ਵਜੇ ਫੋਨ ਕਰ। ਠੀਕ ਹੈ, ਕੱਲ ਨੂੰ ਅਸੀਂ ਨਾ ਗੁਰੂਸਰ ਜਾਵਾਂਗੇ।
ਲਓ ਜੀ, ਸ਼ਾਮ ਦੇ ਨਾ 3:30 ਹੋ ਗਏ, ਮੈਂ ਹੁਣ ਪੋਚਾ ਲਾਉਣ ਲੱਗੀ ਆ। ਪਹਿਲਾਂ ਅਸੀਂ ਨਹਾ ਕੇ ਉੱਧਰ ਚਲੀਆਂ ਗਈਆਂ ਤੇ ਕੀ ਹੋ ਗਿਆ ਹੁਣ ਇਹਨਾਂ ਗੇਂਦਿਆਂ ਦਾ ਕੀ ਕਰੋਗੇ?
ਠੀਕ ਆ, ਇੱਧਰ ਗੇਂਦੀ ਇਹ ਖੇਡ ਲੈਣਗੇ।
ਅੱਛਾ, ਟਰੈਕਟਰ ਆ ਜਿਹੜਾ ਅੱਜ ਇਹਦੇ ਜਿਹੜੇ ਸਜਾਇਆ ਹੋਇਆ ਸੀਗਾ, ਫਿਰ ਉੱਪਰੋਂ ਸਾਫ਼ ਕਰਤੇ ਜਿਹੜੇ ਫੁੱਲ ਵਗੈਰਾ ਲੱਗੇ ਹੋਏ ਸੀ। ਹੁਣ ਇਹਨਾਂ ਨਾਲ ਬੱਚੇ ਖੇਡਣਗੇ। ਲਓ, ਕੀ ਕਰਦੀਆਂ?
ਫੁੱਲ ਵੱਟਣਾ।
ਅੱਗੇ ਆਪਣੇ ਲੱਗਦੀਆਂ ਹੀ ਸੀ, ਸਾਡੇ ਹੁਣ ਕਿੰਨੋ।
ਆਹ ਕਿੰਨਾ ਚਿਰ ਲੱਗਦੀ ਰਹੀ।
ਖੇਡਦੀਆਂ ਨੀ? ਕੱਲ ਦੇਖ ਲਿਆ ਵਲੌਗ? ਠੀਕ ਆ। ਚਲੋ ਜੀ, ਆਪਾਂ ਲਾਉਣੇ ਆ ਹੁਣ ਪੋਚਾ। ਮੈਂ ਫੜਾਵਾਂ ਬਲੌਗ ਚੱਲੀ। ਬਸ ਜਦੋਂ ਰਲੇ ਮਿਲੇ ਹੁੰਨੇ ਆ, ਕੰਮਾਂ ਦਾ ਜਿਹੜਾ ਆਈਂ ਚੱਲੀ ਜਾਂਦਾ ਰਹਿੰਦਾ ਢਾਂਚਾ। ਅੱਜ ਕੱਪੜੇ ਸੀਗੇ ਬਹੁਤ ਜ਼ਿਆਦੇ ਹੋ ਗਏ ਸੀਗੇ ਧੋਣ ਵਾਲੇ, ਤੇ ਤਾਂ ਕਰਕੇ ਬਸ ਉਦੋਂ ਕਹਿੰਦੇ ਛੱਡ ਪਰੇ ਰਹਿਣ ਦੇ, ਨਾਲ ਆ ਪੋਚਾ। ਹੁਣ 2-3 ਦਿਨ ਹੋ ਗਏ ਸੀ ਪੋਚਾ ਲੱਗਣ, ਮੈਂ ਕਿਹਾ ਚੱਲ ਹੁਣ ਮੈਂ ਚਾਹ ਪਾਣੀ ਕਰਕੇ ਫ੍ਰੀ ਹੋ ਗਈ ਸੀ, ਉੱਧਰੋਂ ਆ ਗਈਆਂ ਸੀਗੀਆਂ, ਹਾਸੇ ਮਜ਼ਾਕ ਕਰਿਆ ਏ, ਕੋਈ ਜ਼ਿਆਦਾ ਸੀਰੀਅਸ ਨਾਲੇ ਹੋਈ ਕਿਵੇਂ ਬੋਲੀ ਜਾਂਦੇ ਸੀ। ਜਦੋਂ ਇਕੱਠੇ ਹੁੰਦੇ ਆ ਹਾਸੇ ਮਜ਼ਾਕ ਆ ਜਿਹੜਾ ਚੱਲਦਾ ਰਹਿੰਦਾ ਗਾ। ਮੈਂ ਵੀ ਕਾਫੀ ਦਿਨਾਂ ਬਾਅਦ ਪਾਲੇ ਕੇ ਉੱਧਰ ਗਈ ਸੀਗੀ ਘਰੇ, ਤੇ ਹੁਣ ਮੈਂ ਪੋਚੇ ਵਗੈਰਾ ਲਾ ਲਾਂ, ਫਿਰ ਦੇਣੇ ਆ ਸਬਜ਼ੀ ਪਾਣੀ ਕਾਹਦਾ ਬਣਨਾ। ਮੰਮੀ ਵਰਗੇ ਨੇ ਤੇ ਮੰਮੀ ਨੂੰ ਉੱਧਰੋਂ ਜ਼ੁਕਾਮ ਲੱਗਿਆ ਪਿਆ, ਮੰਮੀ ਨੇ ਜਾਣਾ ਸੀਗਾ ਅੱਜ ਸੇਵਾ ਕਰਨ, ਦੇਣੇ ਆ, ਜਾਣਗੇ ਕਿ ਨਹੀਂ ਗੁਰਦੁਆਰਾ ਸਾਹਿਬ ਆ ਜਿਹੜੇ ਅਖੰਡ ਪਾਠ ਪ੍ਰਕਾਸ਼ ਨੇ। ਲਓ ਜੀ, ਕਰਾਂ ਕੰਮ ਕਰ ਸਟਾਰਟ। ਲਓ ਜੀ, ਅੱਜ ਇਹਨਾਂ ਨੇ ਨਾ ਕੰਮ ਕਰਨ ਵਾਲੀ ਕਮਾਲ ਹੀ ਕਰਤੀ ਹੈ। ਕੰਮ ਤਾਂ ਵੈਸੇ ਰੋਜ਼ ਹੀ ਕਰਦੇ ਆ।
ਕੀ ਕਰਤੀ ਕਮਾਲ ਮੈਂ?
ਕਮਾਲ ਕੀ ਕਰਤੀ, ਅਸੀਂ ਨਾ ਅੱਜ ਰਾਜੂ ਭਈਆ ਨਹੀਂ ਆਇਆ ਥਾ ਤੇ ਇਸ ਲਈ ਉਹ ਸੱਚ ਮੈਂ ਸਿੱਟਦੀ ਹਾਂ, ਤੁਸੀਂ ਮੈਨੂੰ ਚੁਕਾਓ, ਮੈਂ ਲਿਆਉਣੀ ਆ ਬੱਠਲ।
ਹੁਣ ਸੱਚ ਆਪਾਂ ਬਾਹਰ ਵੀ ਗੋਹਾ ਸਿੱਟੀ ਦਿੱਗੇ ਯਾਰ, ਮੈਂ ਤਾਂ ਕਹਿੰਦਾ
ਹਾਂ
ਕਈ ਵਾਰ ਚਕਾ
ਕਈ ਨਾ ਚੁਕਾ ਦੋ, ਫਿਰ ਮੈਂ ਬੱਠਲ ਲਿਆਉਣੀ, ਯਾਦ ਆ ਗਿਆ ਬਲੌਗ ਬਣਾਉਣ ਲੱਗੀ ਤਾਂ। ਅੱਜ ਰਾਜੂ ਆਏ ਨੂੰ ਪਿੰਡ ਗਿਆ ਹੋਇਆ ਤੇ ਅੱਜ ਨਾ ਇੱਥੋਂ ਸਾਰਾ ਪਹਿਲਾਂ ਤਾਂ ਪੂਰੀ ਚੰਗੀ ਤਰ੍ਹਾਂ ਸੁੰਬਰ ਕੇ ਅੱਜ ਇੱਥੋਂ ਸਿੱਟਿਆ ਸਮਾਰ ਕੇ, ਮੈਟ ਵਗੈਰਾ ਚੱਕ ਕੇ ਦੇਖੋ ਐਂ ਬਣਾਤਾ ਪੂਰਾ। ਤੇ ਇਧਰੋਂ ਵੀ ਵਧੀਆ, ਤੇ ਹੁਣ ਇਧਰੋਂ ਉਹ ਕਰਿਆ ਢੇਰੀਆਂ ਲਾਏ, ਭੁੱਲ ਗਏ ਵੀ ਰਾਜੂ ਹੈ ਨਹੀਂ, ਗੋਹਾ ਸਿੱਟਣੇ ਪੈਣਾ। ਚੱਲ ਬਲੌਗ ਬਣਾਉਣ ਲੱਗੀ ਤਾਂ ਜ਼ਿਆਦਾ ਐ ਸਿੱਟਦੇ ਆਪਾਂ ਤੇ ਲਿਆਉਣੀ ਆ ਬੱਠਲ ਚੱਕ ਕੇ। ਵੀ ਅੱਜ ਇਹਨਾਂ ਨੇ ਕੰਮ ਕਰਤੇ ਕਮਾਲ ਵਾਲੇ, ਪੂਰੇ ਵਧੀਆ ਥਾਂ ਬਣਾਤਾ ਜਿਹੜਾ ਹੁਣ 10 ਦਿਨ ਆਪਾਂ ਨੂੰ ਲੋੜ ਨਹੀਂ ਪੈਣੀਗੀ। ਪਰ 10 ਦਿਨ ਤਾਂ ਕਿੱਥੇ, ਤੀਜੇ ਦਿਨ ਤਾਂ ਧੋਣਾ ਹੀ ਪੈਂਦਾ ਹਨਾ ਥਾਂ ਅੰਦਰਲਾ, ਤੀਜੇ ਚੌਥੇ ਦਿਨ।
ਕੀ ਚੀਜ਼? ਹਾਂ ਤਾਂ 3-4 ਦਿਨਾਂ ਦੇ ਫਿਰ ਧੋਣਾ ਹੀ ਪੈਂਦਾ।
ਹਾਂ, ਬਾਬਾ ਜੀ ਸੇਵਾਦਾਰਾਂ ਨੂੰ ਬੁਲਾ ਰਹੇ ਆ, ਮਾਈਆਂ ਭੈਣਾਂ ਜਾਓ। ਆਪਾਂ ਸਬਜ਼ੀ ਕਾਹਦੀ ਬਣਾਵਾਂਗੇ ਅੱਜ?
ਕੀ ਪਤਾ ਹੁਣ ਕੋਈ ਦੱਸੇ ਨਹੀਂ।
ਮੈਂ ਦੱਸਾਂ, ਗੋਭੀ ਲਿਆਇਆ ਪਾਪਾ ਇੰਨੀ।
ਅੱਗ ਲਾਓ ਗੋਭੀ ਨੂੰ, ਕੱਲ ਵੀ ਗੋਭੀ, ਹੁਣ ਵੀ ਗੋਭੀ।
ਹਾਏ ਅੱਗ ਲਾਓ, ਅੱਗ ਲਾ ਕੇ ਤਾਂ ਬਣਾਉਣੀ ਪੈਣੀ ਹੈ, ਬਿਨਾਂ ਅੱਗ ਤੋਂ ਤਾਂ ਨਹੀਂ ਬਣਦੀ।
ਕਿਹੜੀ ਗੋਭੀ ਹੈ ਇਹ?
ਫੁੱਲ ਗੋਭੀ ਹੈਗੀ।
ਫੁੱਲ ਗੋਭੀ ਅੱਗੇ ਵਰਗੀ, ਕੱਲ ਵਰਗੀ, ਕੱਲ ਤਾਂ ਪੱਤ ਗੋਭੀ।
ਹਾਂ ਹਾਂਜੀ, ਗੋਆ ਆਉਣੀ ਆ ਮੈਂ, ਬੱਠਲ ਲਿਆਵਾਂ? ਨਹੀਂ ਨਹੀਂ, ਮੈਂ ਆਉਣੀ ਬੱਠਲ ਲੈ ਕੇ। ਮੈਂ ਚੱਲੀ, ਚੱਲ ਅੜਿਆ ਗੇਟ 'ਚ ਤਾਂ ਹੈਗਾ ਗਾ, ਉੱਥੇ ਸੁੱਟ ਦੂੰਗੀ ਮੈਂ। ਮੈਂ ਚੱਲੀ ਨਵੀਂ ਜੌਬ ਤੇ 3-4 ਦਿਨਾਂ ਦੇ ਲਈ। ਰਾਜੂ ਨੇ ਜੌਬ ਦੇਤੀ ਮੈਨੂੰ ਵੀ। ਮੈਂ ਕਿਹਾ ਰਾਜੂ ਭਈਆ ਨੇ 3-4 ਦਿਨਾਂ ਦੇ ਲਈ ਜੌਬ ਦੇਤੀ ਮੈਨੂੰ। ਠੀਕ ਆ, ਛੁੱਟੀਆਂ ਵੱਧ ਗਈਆਂ ਤਾਂ ਦੇਖ ਲਓ ਆਹ ਕੰਮ ਵੱਧ ਗਿਆ ਬਈ। ਚਲੋ ਕੋਈ ਗੱਲ ਨਹੀਂ, ਇਹ ਵੀ ਕਰਨਾ ਹੀ ਪੈਣਾ। ਇਹ ਕੌਣ ਕਰੇ ਸਿੱਟਣਾ? ਵੈਸੇ ਇਸ ਵੇਲੇ ਤਾਂ ਕੋਈ ਸਿੱਟਣਾ ਔਖਾ ਨੀ ਗਾ, ਤੜਕੇ ਬਾਹਲਾ ਹੋ ਜਾਂਦਾ। ਅੱਜ ਤੜਕੇ ਬਾਹਲਾ ਸੀਗਾ ਕਿਉਂਕਿ ਕੱਲ ਸ਼ਾਮ ਵਾਲਾ ਸੀ, ਯਾਦ ਨਹੀਂ ਆਇਆ ਆਪਣੇ ਸ਼ਾਮ ਨੂੰ।
ਉਦੋਂ ਐਵੇਂ ਪਹਿਲਾਂ ਸਾਰੇ ਕਹਿੰਦਾ ਸੀਗਾ, ਪਹਿਲਾਂ ਸਾਰੇ ਕਹਿੰਦਾ ਸੀ।
ਲਿਆਓ, ਜੇ ਦੰਦ ਸੀਗੇ ਤਾਂ ਵੀ ਨਹੀਂ ਸੀ ਤਾਂ ਵੀ ਔਖੇ, ਹੁਣ ਜੇ ਲੱਗ ਗਏ ਤਾਂ ਵੀ।
ਜੇ ਹੁਣ ਲਵਾ ਤੇ ਤਾਂ ਵੀ ਔਖੇ, ਕਿ ਮੈਂ ਤੋਂ ਖਾਧੇ ਨਹੀਂ ਜਾਂਦੇ।
ਹੁਣ ਮੈਂ ਚੱਬਿਆ ਨੀ ਜਾਂਦਾ, ਬੁੜੀਆਂ ਵਾਂਗੂ, ਬੁੜਿਆਂ ਵਾਂਗੂ।
ਆਪਦੇ ਦੰਦ ਹੀ ਹੋਣ।
ਸਹੀ ਗੱਲ ਹੈ ਭੈਣੇ, ਅੱਜ ਉਹ ਗੱਲ ਯਾਦ ਆਉਂਦੀ ਹੈ।
ਇੰਨਾ ਖੂਨ ਬਣ ਜੂ ਮੇਰੇ ਚ ਵੇਲਾ।
ਅੱਖਾਂ ਗਈਆਂ ਜਹਾਨ ਗਈਆਂ ਤੇ ਦੰਦ ਗਏ ਸਵਾਦ ਗਿਆ। ਭੋਲਾ ਵੀ ਨਹੀਂ, ਰੋਟੀ ਵੀ ਉਹੀ ਗੋਲ ਮੋਲ ਕਰਕੇ ਸਿੱਟ ਲੈਣੀ ਆ। ਪਤਾ ਨਹੀਂ ਹੌਲੀ ਹੌਲੀ ਐਡਜਸਟ ਹੋਣਗੇ। ਹੈ ਤਾਂ ਬਹੁਤ ਔਖਾ।
ਗੋਲ ਮੋਲ ਕਰਕੇ ਅੰਦਰ ਸੱਟ ਤਾਂ ਲੈਣੀ, ਬਾਹਰ ਕਿਵੇਂ ਆਉਂਦੀ? ਗੋਲ ਮੋਲ ਹੋ ਕੇ ਆਉਂਦੀ ਆ ਹਨਾ।
ਇਹ ਚ ਮੈਂ ਬਣਾਉਂਗਾ।
ਨਾੜਾਂ ਜਿਹੀਆਂ ਲੱਗਦੀਆਂ ਨਾ ਜਿਵੇਂ ਹਾਰਟ ਵਾਲੀਆਂ ਵਿੱਚ ਦੇ।
ਇਹਦੇ ਚ ਲਓ ਮੁੰਡਿਓ ਛਕੋ।
ਹੱਥ ਦੇਖਿਓ ਤੁਹਾਡੇ, ਮੇਰੇ ਲਈ ਤਾਂ ਬਰੀਕ ਬਰੀਕ ਕੱਟਦੇ ਫਿਰ।
ਮੰਨਣ ਲੰਦਾ ਆ ਦੇ ਦੋ, ਆ ਦੇ ਦੋ।
ਨਹੀਂ ਯਾਰ ਵੀ ਸੈੱਟ ਜੇ ਤਾਂ ਹੋ ਜਾਣਗੇ ਦੰਦ।
ਤੇ ਹੋਣਗੇ ਹੀ ਹੋਣਗੇ, ਕਿਉਂ ਨਾ, ਹੁਣ ਤਾਂ ਕਰਨੇ ਹੀ ਪੈਣਗੇ।
ਮੈਂ ਉਹਨਾਂ ਦੇ ਕੁੱਤਾ ਚੱਕ ਕੇ ਆਈ ਆ।
ਆਹੋ, ਹੋਰ ਤੂੰ ਕਰਨੀ ਨੂੰ।
ਬਾਪੂ ਨੂੰ ਪੈਸੇ ਦੇ ਗਏ ਜੇਬ ਚੋਂ।
ਮੈਂ ਆਖੀ ਜਾਂਦਾ ਕੀ ਹੈ ਯਾਰ, ਕੀ ਹੈ?
ਬਾਪੂ ਫਿਰ ਪਾਰਟੀ ਹੋ ਗਈ।
ਪਾਰਟੀ ਹੋ ਗਈ।
50।
ਫੜਾਓਗੇ?
ਤੁਸੀਂ ਨਾ ਫੜਾਇਆ ਕਰੋ ਚੰਗਾ, ਤੁਸੀਂ ਲੈਣ ਹੀ ਜਾਣਦੇ ਹੋ ਤੁਸੀਂ।
ਬੋਲ ਪਿਆ ਕਰ ਪੁੱਤ, ਗੱਲ ਪੁੱਛ ਲੈ ਫਿਰ।
ਆ ਲਿਆ ਤੁਹਾਨੂੰ।
ਅੱਜ ਕਿਹਦੀ ਸਬਜ਼ੀ ਬਣੂਗੀ? ਗੋਭੀ।
ਗੋਭੀ ਖਾਇਓ, ਫੁੱਲ ਗੋਭੀ ਨਾ ਖਾ, ਕੱਚੀ ਢਿੱਡ ਦੁਖੂ ਤੇਰਾ, ਫਿਰ ਰੋਵੇਂਗੀ ਰਾਤ ਨੂੰ। ਸਬਜ਼ੀ ਖਾ ਲਈ ਜਿੰਨੀ ਮਰਜ਼ੀ ਹੈ, ਚੰਗਾ? ਕੱਚੀ ਨਾ ਖਾ ਪੁੱਤ।
ਦੇਖ ਸੀਟ ਧਾਰ ਕਢਾਉਣੀ ਪਈ ਹੈ, ਪਸ਼ੂਆਂ ਚ ਇਹਨੂੰ ਲਿਆਂਦਾ, ਇਹਨੂੰ ਐ ਨਹੀਂ ਪਤਾ ਵੀ ਦਾਣਾ ਕੀ ਹੁੰਦਾ। ਸੱਚੀ ਦੇਖ ਦਾਣਾ ਪਾਉਂਦੀ, ਦਾਣਾ ਦੇਖ। ਮੇਰੇ ਲੱਤ ਨਾ ਮਰਾ ਦੀ।
ਪੁੱਤ ਤੂੰ ਲੱਤ ਨਾ ਮਰਾ ਦੀ।
ਅੱਜ ਡੰਡੇ ਕਮ।
ਡੰਡਾ ਡੁੰਡਾ ਨਾ ਫੜਾ, ਗਾਂ ਇੱਧਰ ਆ ਜੂਗੀ।
ਡੰਡਾ ਨਾ ਫੜਾਈ ਕੋਈ, ਡੰਡਾ ਡੁੰਡਾ ਨਾ ਫੜਾਈ ਪੁੱਤ।
ਯਾਰ ਪਿਛਲੀ ਨੂੰ ਪਤਾ ਨਹੀਂ ਕੀ ਹੋ ਜਾਂਦਾ।
ਪਿਛਲੇ ਖਾਣਾ ਦਾਣਾ
ਇਹਨੂੰ ਪਾ ਦੇ ਮਾੜਾ ਜਿਹਾ ਦਾਣਾ।
ਇਹਨੇ ਤਾਂ ਗਾਵਾਂ ਦੇ ਮੂੰਹ ਸਿਰ ਭਰਤੇ।
ਇਹਨੂੰ ਚਾਟ ਨਹੀਂ ਪਾਉਣੀ ਆਉਂਦੀ।
ਨਹੀਂ ਤੂੰ ਪਾ।
ਬਾਪੂ ਕਹਿੰਦਾ ਟੂਈ ਤੇ ਪਾ ਦੇ ਦਾਣਾ, ਇਹਨੇ ਟੂਈ 'ਚ ਵੀ ਪਾਤਾ।
ਮੰਮੀ ਤੂੰ ਆ ਜਾ ਯਾਰ। ਉਹ ਫਿਰ ਉਹੀ ਗੱਲ, ਬਹੂਆਂ ਤੋਂ ਚੋਰ ਮਰਾਉਣੇ ਹੋ ਵੀ ਤੂੰ ਉੱਠ ਕੇ ਆ ਜਾ, 2 ਮਿੰਟਾਂ 'ਚ ਕੰਮ ਨਿਬੜਦਾ ਹੋ ਜੇ ਧਾਰਾਂ ਦਾ।
ਮੈਂ ਖੜਾ।
ਇਹਦੀ ਪੋਟੀ ਨਹੀਂ ਲੋਟ ਆਉਂਦੀ।
ਮਤਲਬ ਬਹੂਆਂ ਤੋਂ ਚੋਰ।
ਆ ਵੀ ਫਿਰ ਬੰਗਾਂ ਤੋਂ ਚੋਰ ਮਰਾਉਣ ਵਾਲੀ ਗੱਲ, ਬੰਗਾਂ ਕਿੱਥੋਂ ਚੋਰ ਮਾਰ ਦੇਣਗੀਆਂ? ਵੀ ਬੰਦੇ ਗੱਲ ਬੰਦਿਆਂ ਤੇ ਆ ਇਹ ਵੀ ਬੰਗਾਂ ਦਾ ਚੋਰ ਮਰਾਉਂਦੇ ਆ, ਉਹ ਗੱਲ ਮੰਮੀ ਦੀ ਆ ਵੀ ਤੂੰ
ਕਈ ਵਾਰੀ ਅੱਛਾ,
ਵੈਸੇ ਬਹੁਤ ਚੋਰ ਮਾਰਦੀ ਕਰਦੀਆਂ।
ਜਵਾਕਾਂ ਨੂੰ ਉਹ ਕਰਨੀ ਆ।
ਕਈ ਵਾਰੀ
ਜਵਾਕਾਂ ਨੂੰ ਜਦੋਂ ਇਹ ਕਦੇ ਪਾਈ ਨਹੀਂ ਚਾਟ ਕਦੇ ਇਹਨੂੰ।
ਮੈਂ ਬਸ
ਕਈ ਵਾਰੀ ਬਹੂਆਂ ਧਾਕੜ ਵੀ ਹੁੰਦੀਆਂ।
ਤੇਰੇ ਤਾਂ ਮੋਕ ਨਿਕਲ ਜਾਂਦੀ। ਤੂੰ ਤੂੰ ਐ ਰਮਣ,
ਕਹਿ ਦੇ ਫਿਰ ਪਾ ਦੇ ਦਾਣਾ ਪਾ ਦੇ।
ਹਾਂ,
ਤੂੰ ਕਦੇ ਉਹਦਾ ਕਰਨ ਨਹੀਂ ਆਈ, ਰਾਤ ਨੂੰ ਬਾਹਰ ਤਾਂ ਡਾਉਣ ਨਹੀਂ ਆਈ।
ਪੂਰਾ ਮਾਰ ਦੇ, ਡੰਡਾ ਲੈ, ਡੰਡਾ ਲੈ, ਡੰਡਾ ਲੈ, ਤੂੰ ਬਾਹਲੀ ਕਮਲੀ ਆ। ਗੰਦੀ ਮੈਨੂੰ ਗੰਦੀ ਲੱਗਦੀ ਹੈ ਤਾਂ ਮੈਨੂੰ। ਆ ਡੰਡਾ ਲੈ ਲੈ, ਮਾਰੀ ਤੇ ਕਿੱਚੀ ਚ ਜਰਸੀ ਦੇ।
ਅੱਜ ਵਾਲਾ ਬਲੌਗ ਤਾਂ ਨਾ ਜੇਕਰ ਤੁਹਾਨੂੰ ਪਸੰਦ ਆਇਆ ਤਾਂ ਹਾਸੀ ਮਜ਼ਾਕ ਹੀ ਚੱਲਿਆ,
ਕੀ ਕਰਨਾ
ਪੁੱਠੀਆਂ ਸਿੱਧੀਆਂ ਗੱਲਾਂ ਹੀ ਕੱਢੀਆਂ ਏ।
ਇਸ ਬਲੌਗ 'ਚ? ਪੁੱਠੀਆਂ ਸਿੱਧੀਆਂ ਗੱਲਾਂ ਹੀ ਆ ਸਾਰੀਆਂ।
ਹਾਂ,
ਮੈਂ ਤਾਂ ਤੈਨੂੰ ਕਹਿਣਾ ਵੀ ਨਾ ਕੱਟੀ, ਹਨਾ ਵੀ।
ਉਹ ਮੰਗਦੀ ਆ, ਪਾ ਦੇ ਸੀਟ ਤਾਂ ਜਰਸੀ ਪੂਰਾ ਪਾ ਤੱਕ ਦੇਖੀ। ਆ।
ਓਏ ਤੂੰ ਜਰਸੀ ਨੂੰ ਨਾ ਪਾ।
ਤੇ ਐਂ ਤੇ ਜੱਸ ਵੀ ਆ।
ਤੁਸੀਂ ਨਾ ਦੁੱਧ ਨਾ ਢਲਾ ਦਿਓ ਤੇ ਦੁੱਧ ਇਹੀ ਆਪਣੇ ਕੋਲੇ।
ਬਾਅਦ ਚ ਇਹਨਾਂ ਨੂੰ ਦੇਣਾ।
ਮੇਰਾ ਦਾਣਾ ਮੁੱਕ।
ਆਏ ਪਾਈ ਜਾਂਦੀ ਆ ਕਮਲੇ ਨੂੰ ਮੁੱਕੂਗਾ ਤਾਂ ਸਹੀ। ਕਮਲੇ ਵਾਂਗੂ ਪਾਈ ਜਾਂਦੀ ਸੀ ਤੁਮ।
ਮੈਂ ਨਾ ਇੰਨਾ ਦਾਣਾ ਪਾਇਆ।
ਹਾਂ, ਇੰਨਾ ਟਾਈਮ ਤਾਂ ਅਸੀਂ ਬਰਬਾਦ ਕਰਤਾ।
ਆ ਜਰਸੀ।
इंतजार है तुम्हारा। दूध लेके आए हो?
प्रेम से स्कूटरी चला के हम दूध लेके आए हैं, डूल ना जाए प्रेम से। चलो।
ਗੁਰੂ ਘਰ ਜਾਵਾਂਗੇ ਹੁਣ ਆਪਾਂ।
ਬਣ ਜੂ ਤੇਰੀ ਕੋਟੀ ਨਹੀਂ ਬਣ।
ਉਹ ਤਾਂ ਉੱਥੇ ਗਜਰੇਲਾ ਵੀ।
ਇਹ ਪੈ ਗਿਆ ਧਾਗਾ, ਹੁਣ ਨਹੀਂ ਨਿਕਲਦਾ।
ਪਤਾਸੇ ਲਿਆਉਂਦੇ 10 ਰੁਪਈਆਂ ਦੇ।
ਇੱਥੇ ਭਾਈ ਆ ਡੱਬੇ ਚ ਖੰਡ ਵਾਲੇ ਚ।
ਅੱਜ ਸਵੇਰੇ ਚੜ ਗਈ।
ਅਗਲੀ ਨੇ ਪਾ ਕੇ ਜਾਣੀ ਆ ਭੋਗ ਤੇ ਕੱਲ ਨੂੰ, ਕੋਟੀ ਪਾ ਕੇ ਜਾਣੀ ਆ ਨਾ ਇਹ ਮਰਨ ਆਈ ਆ ਗੁਰਦੁਆਰੇ।
ਅੱਛਾ, ਕੱਲ ਨੂੰ ਮੇਜਰ।
ਸਵੇਰੇ ਕਿੱਥੇ ਸਿੱਤ ਕੱਲ ਨੂੰ ਉੱਥੇ ਚਲੀ ਆਪਾਂ ਗੁਰੂ ਘਰ। ਉਹ ਗਈਆਂ ਸੀ ਗੁਰਦੁਆਰੇ।
ਹਾਂ।
ਹਾਂ, ਚਲੋ।
ਜਾਵਾਂਗੇ।
ਕੱਲ ਨੂੰ ਕੀ ਮੱਸਿਆ?
ਨਹੀਂ ਨਹੀਂ ਪੁੱਤ, ਨਹੀਂ ਖਾਣਾ।
ਲਓ ਜੀ ਮਾਤਾ ਨੇ ਜਿਹੜੀ ਆਪਦੀ ਕੋਟੀ ਹੈ ਵਿਚਾਰੀ ਨੇ ਪੂਰੀ ਕਰ ਹੀ ਲਈ।
ਧਾਗਾ ਹੀ ਰਹਿ ਗਿਆ।
ਬਹੁਤ ਟਾਈਮ ਤੋਂ ਕਹਿੰਦੇ ਸੀ ਵੀ ਪੂਰੀ ਹੋ ਜੂਗੀ, ਵੀ ਸਿਆਲ ਟੱਪ ਜੂਗਾ, ਪਰ ਪੂਰੀ ਹੋ ਗਈ। ਸੋਹਣੀ ਲੱਗਦੀ ਆ। ਹਜੇ ਤਾਂ ਉਹ ਥੱਲੇ ਦੀ ਉਹ ਆ ਨਾ, ਤਾਂ ਕਰਕੇ ਲੱਗਦੀ ਆ ਜ਼ਿਆਦੇ ਉਹ ਲੱਗਦੀ ਆ, ਸੋਹਣੀ ਲੱਗਦੀ ਆ।
ਹਾਂ, ਦੂਜੀ ਪਾਈ ਵੀ ਹੈ। ਕੋਈ ਤਲਕੇ ਰਾਜ ਪਾਲ ਗਏ।
ਹੂੰ ਪਾਪਾ ਪਤਾ ਕੀ ਕਹਿੰਦਾ?
ਬਹੁਤ ਸੋਹਣਾ ਡਿਜ਼ਾਈਨ ਪਾਇਆ।
ਪਾਪਾ ਕਹਿੰਦਾ ਪਤਾਸੇ ਵੰਡੋ, ਕੋਟੀ ਪੂਰੀ ਹੋ ਗਈ। ਲੈ ਮੈਂ ਲਓ ਜੀ, ਕੰਮ ਕਾਰ ਜਿਹੜੇ ਆਪਣੇ ਚੱਲੀ ਜਾਂਦੇ ਆ। ਮੈਂ ਕਹਿਣਾ 2 ਦਿਨ ਹੋ ਗਏ ਬਲੌਗ ਹੈ ਜਿਹੜਾ ਆਪਣਾ ਅਪਲੋਡ ਕਰਨ ਤੇ ਮੈਂ ਲੇਟ ਹੋ ਜਾਂਦੀ ਆ ਬਸ ਥੋੜ੍ਹਾ ਜਿਹਾ, ਕਿਉਂਕਿ ਡੇਲੀ ਬਣਾ ਕੇ ਡੇਲੀ ਆਪਾਂ ਅਪਲੋਡ ਕਰਦੇ ਆ, ਤਾਂ ਕਰਕੇ ਲੇਟ ਹੋ ਜਾਂਦਾ। ਤਾਂ ਪਲੀਜ਼ ਸਪੋਰਟ ਕਰਿਓ, ਥੋੜ੍ਹਾ ਜਿਹਾ ਲੇਟ ਪਾਉਣੇ ਆ ਤਾਂ ਦੇਖਿਆ ਜ਼ਰੂਰ ਕਰੋ। ਤੇ ਇਸ ਦੇ ਨਾਲ ਹੀ ਆਪਾਂ ਬਲੌਗ the and ਕਰਦੇ ਹਾਂ। ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਜੇਕਰ ਤੁਹਾਨੂੰ ਸਾਡੇ ਬਲੌਗ ਵਧੀਆ ਲੱਗਦੇ ਨੇ ਤਾਂ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ, ਸੋਹਣੇ ਸੋਹਣੇ ਕਮੈਂਟ ਕਰਿਆ ਕਰੋ ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਤੁਸੀਂ ਇੰਜੋਏ ਕਰ ਸਕੋ।